ਕਾਜੀ ਮੰਡੀ ਵਿੱਚ ਸਵੇਰੇ ਸਵੇਰੇ ADGP AS Rai, police commissioner Pawan Sharma, ADCP crime Aditya Bariar ਨੇ ਭਾਰੀ ਪੁਲਿਸ ਫੋਰਸ ਦੇ ਨਾਲ ਰੇਡ ਕੀਤੀ। ਇਸ ਦੌਰਾਨ ਇਲਾਕੇ ਵਿੱਚ ਹੜਕੰਪ ਮਚ ਗਿਆ। ਹਾਲਾਂਕਿ ਪੁਲਿਸ ਕਮਿਸ਼ਨਰ ਪਵਨ ਸ਼ਰਮਾ ਦਾ ਕਹਿਣਾ ਹੈ ਕਿ ਨਸ਼ੇ ਦੇ ਖਿਲਾਫ ਉਹਨਾਂ ਨੇ ਕਾਜੀ ਮੰਡੀ ਵਿੱਚ ਆਪ੍ਰੇਸ਼ਨ ਈਗਲ ਚਲਾਇਆ ਹੈ। ਇਸ ਦੌਰਾਨ 300 ਦੇ ਕਰੀਬ ਮੁਲਾਜ਼ਮ ਨੇ ਕਾਜੀ ਮੰਡੀ ਸਹਿਤ ਆਸ-ਪਾਸ ਦੇ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਇਆ। ਪੁਲਿਸ ਨੇ ਕਿਹਾ ਕਿ ਇਲਾਕੇ ਵਿੱਚ ਚਲਾਏ ਸਰਚ ਆਪਰੇਸ਼ਨ ਦੌਰਾਨ ਭਾਰੀ ਮਾਤਰਾ ਵਿੱਚ ਨਸ਼ੀਲਾ ਪਦਾਰਥ ਬਰਾਮਦ ਹੋਇਆ ਹੈ, ਜਿਸ ਦੇ ਬਾਰੇ ਵਿੱਚ ਪ੍ਰੈਸ ਵਾਰਤਾ ਕਰਕੇ ਜਲਦ ਹੀ ਖੁਲਾਸਾ ਕੀਤਾ ਜਾਵੇਗਾ।
ਇਹ ਆਲ ਓਵਰ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਰਹਿਨੁਮਾਈ ਦੇ ਤਹਿਤ all over Punjab Operation Eagle launch ਕੀਤਾ ਗਿਆ ਹੈਗਾ। ਇਸ ਆਪਰੇਸ਼ਨ ਦਾ ਜਿਹੜਾ ਬੇਸਿਕ ਪਰਪਸ ਹੈਗਾ ਕਿ ਜਿਹੜੀ ਸਟਰੀਟ ਲੈਵਲ ਦੇ ਉੱਤੇ ਡਰੱਗ ਪੈਡਲਿੰਗ ਹੁੰਦੀ ਹੈ, ਜਿਹਦੇ ਕਾਰਨ ਡਰੱਗ ਡੈਥ ਹੋ ਰਹੀਆਂ ਨੇ, ਉਹਨੂੰ ਚੈੱਕ ਕੀਤਾ ਜਾਵੇ। ਇਸ ਏਰੀਏ ਨੂੰ ਆਇਡੈਂਟੀਫਾਈ ਕੀਤਾ ਗਿਆ ਕਮਿਸ਼ਨਰ ਸਾਹਿਬ ਵੱਲੋਂ, ਇਹਦੇ ਉੱਤੇ ਇਨਫੋਰਮੇਸ਼ਨ ਜਨਰੇਟ ਕੀਤੀ ਗਈ। ਸੋ ਕਿਉਂਕਿ ਇਸ ਏਰੀਏ ਦੇ ਵਿੱਚ ਇਹੋ ਜਿਹੀ ਪ੍ਰਵਿਰਤੀ ਸੀਗੀ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀਆਂ ਹੈਗੀਆਂ ਨੇ, ਤੇ ਉਸ ਕਾਰਨ ਅੱਜ ਸਵੇਰ ਤੋਂ ਇਹ ਆਪਰੇਸ਼ਨ ਕੋਈ 300 ਮੁਲਾਜ਼ਮਾਂ ਦੇ ਨਾਲ ਸੀਪੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਇਹ ਕੀਤਾ ਗਿਆ ਹੈਗਾ। ਔਰ ਹਜੇ ਇਹ ਆਪਰੇਸ਼ਨ ਸਵੇਰ ਸਵੇਰ ਸ਼ੁਰੂ ਹੀ ਹੋਇਆ ਤੇ ਇਹਦੇ ਚ ਆਪਾਂ ਨੂੰ ਕਾਮਯਾਬੀ ਮਿਲੀ ਹੈਗੀ ਆ। ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਮਿਲੀ ਹੈਗੀ ਆ, ਇੱਕ ਸਮਗਲਰ ਵੀ ਅਰੈਸਟ ਹੋਇਆ ਹੈਗਾ ਇਹਦੇ ਚ। ਤੇ ਮੈਨੂੰ ਉਮੀਦ ਆ ਕਿ ਜਿਤਨੀ ਮਿਹਨਤ ਇਹਨਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਕੀਤੀ ਆ, ਵਾਹਿਗੁਰੂ ਇਹਨਾਂ ਤੇ ਕਿਰਪਾ ਕਰੇਗਾ ਔਰ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਨੂੰ ਇਸ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੇਗੀ ਔਰ ਜੋ ਵੀ ਸਕਸੈਸ ਮਿਲੇਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਸ ਆਪਰੇਸ਼ਨ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ ਪੁਲਿਸ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ ਸਕਸ਼ਮ ਹੈਗੀ ਆ ਔਰ ਅਸੀਂ ਇਸ ਸਮੱਸਿਆ ਨੂੰ ਨਜਿੱਠ ਕੇ ਪੰਜਾਬ ਨੂੰ ਇਸ ਬਿਮਾਰੀ ਤੋਂ ਨਿਜਾਤ ਦਿਵਾਵਾਂਗੇ। ਧੰਨਵਾਦ, ਜੈ ਹਿੰਦ।